ਇਨਕੋਦਰ ਵਾਲਾ ਰੋਡ ਆ ਬਈ ਕਿਦਾਂ ਇਹ ਨਕੋਦਰ ਤੋਂ ਜਗਰਾਵਾ ਦੇਖੋ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਇਹ ਰੋਜ਼ ਹੀ ਦੂਜੇ ਦਿਨ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜ਼ੇ ਬੰਦ ਕਰਤੇ ਟੋਲ ਪਲਾਜ਼ੇ ਬੰਦ ਕਰਤੇ ਆ ਜਿਹੜਾ ਕਿ ਸ਼ਰਿਆਮ ਵਿੱਚ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇਹਦੀ ਆਵਾਜ਼ ਕਹਨੂੰ ਉਠਾ ਰਹੇ ਕਿਹੜਾ ਇਲਾਕਾ ਬਈਆ ਪਿੰਡ ਕਿਹੜੇ ਨੇ ਇੱਥੇ ਲਵੇ ਲਵੇ ਇਹ ਸਿੱਧਵਾ ਵੇਟ ਤੋਂ ਬਈ ਆਪਣੇ ਸਿੱਧਵਾ ਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਹਤਪੁਰ ਹੈ ਆਹ ਨਾਲ ਕਿਹੜਾ ਪਿੰਡ ਆ ਇੱਥੇ ਜਿਹੜਾ ਟੋਲ ਲੱਗਿਆ ਹੋਇਆ ਆ ਸੰਗੋਵਾਲੀ ਸੀਗੇ ਇਧਰ ਤੋਂ ਹਾਂ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਇਦੂਆਂ ਬਈ ਸਿੱਧਵਾ ਆ ਜਾਣਾ ਸਿੱਧਵਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫਰਦ ਨੇ ਕਿ ਮੂਰੇ ਕਿਸਾਨ ਕਿਸਾਨੀ ਦਾ ਹਨ ਪਰ ਇਹ ਇਹ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪੈਨੇ ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਣਾ ਟੁੱਟੀ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਦੇ ਉੱਪਰ ਟੋਲ ਹੈਰਾਨ ਆ ਯਾਰ ਸ਼ਰਮ ਨਾ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ ਇਹਨੇ ਲੁੱਟ ਹੋ ਰਹੀ ਹੈ ਜਿਹੜਾ ਹੈਗਾ ਇਹ ਲੁਧਿਆਣਾ ਹਨਾ ਜਿਹੜਾ ਲੁਧਿਆਣਾ ਤੋਂ ਸੰਗੋਵਾਲ ਜਿਹੜਾ ਪਿੰਡ ਹੈ ਇੱਥੇ ਇਹ ਨਕੋਦਰ ਨੂੰ ਅੱਗੇ ਜਿਹੜੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿੱਧਰ ਜਾਂਦੀ ਹੈ ਜਗਰਾਮਾ ਨੂੰ ਹਾਂ ਜਗਰਾਮਾ ਨੂੰ ਇੱਧਰ ਜਗਰਾਮਾ ਨੂੰ ਇਹ ਲੋਕ ਇੱਥੋਂ ਮੈਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਤੁਹਾਡੇ ਨਾਲ ਮੈਂ ਖੜਾ ਹਾਂ ਇਸ ਚੀਜ਼ ਦਾ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੀ ਸੜਕ ਦੇ ਉੱਪਰ ਸਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਟੁੱਟੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇਈਏ ਨਾ ਦੇਈ ਚੱਲੋ ਥਾਂ ਥਾਂ ਤੇ ਜਾਮ ਲੱਗਿਆ ਪਿਆ ਨੇ ਥਾਂ ਥਾਂ ਤੇ ਉਹ ਹੋਏ ਪਏ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਸਾਫ਼ ਸੜਕ ਹੋਵੇ ਵਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜੇ ਸਹੂਲਤਾਂ ਹੋਣ ਜਿਹਦਾ ਕਿ ਜਿਹਦਾ ਕਿ ਟੋਲ ਲੈਣਾ ਵੀ ਬਣਦਾ ਆਦਮ ਦੁਕਾਨ ਲੱਗ ਕੇ ਕਹੋ ਜੀ ਸੜਕਾ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠੋਣੀ ਚਾਹੀਦੀ ਹੈ ਇਹ ਸ਼ਰਿਆਮ ਥੋੜੇ ਇਲਾਕੇ ਦੀ ਰੋਟਰੀ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਿਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇੱਧਰ ਦਿਖਾਵਾਂ ਮੈਂ ਗਾਗਾ ਆ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਹੈ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਕਿਸੋ ਟੋਹ ਰਹੀ ਹੈ ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸ ਦੀਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ ਆ ਮਗਰ ਵੀ ਭਾਈ ਆਪਣੀ ਠੀਕ ਠਾਕ ਭਾਈ ਸੰਕਰ ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦ ਰਹੀ ਹੈ ਕੰਪਨੀ ਵੀ ਜਿਹੜੀ ਬਾਹਰ ਦੀ ਹੈ ਇੱਕ ਮਿੰਟ ਮੈਂ ਕੰਪਨੀ ਪੁੱਛ ਲਾਂ ਇਹ ਕੰਪਨੀ ਕਿੱਥੋਂ ਦੀ ਆਏ ਥੱਲੇ ਆਣ ਬਾਈ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆਏ ਇਹ ਇਹ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆਏ ਇਹ ਇਹ ਰੋਹਨ ਰਾਜੀਵ ਹੈ ਰੋਹਨ ਰਾਜੀਵ ਕਿੱਥੋਂ ਦਾ ਹੈ ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਹੈ ਇਹ ਜਿਹੜੀ ਕਿ ਜਿਹੜਾ ਕਿ ਮਹਾਰਾਸ਼ਟਰ ਦਾ ਠੇਕੇਦਾਰ ਹੈ ਜਿਹੜਾ ਕਿ ਇੱਥੇ ਟੋਲ ਲਈਆਂ ਦਾ ਲੋਕਾਂ ਤੋਂ ਦਿਆ ਦੇਖ ਲਓ ਭਾਈ ਤੁਸੀਂ ਸੜਕ ਪੰਜਾਬ ਦੇ ਲੋਕੋ ਆਪ ਦੇਖੋ